ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਕਰਦੇ ਹਾਂ ਸਵਾਗਤ। ਉਮੀਦ ਕਰਦੇ ਹਾਂ ਸਾਰੇ ਆਪਣੇ ਘਰੇ ਹੋਵੋਗੇ ਠੀਕ। ਤੇ ਸ਼ਾਮ ਦੇ ਜਿਹੜੇ ਵੱਜ ਚੁੱਕੇ ਨੇ ਪੰਜ ਕੁ ਦਾ ਟਾਈਮ ਸੀਗਾ ਤੇ ਸਕੂਲੋਂ ਆਈ ਹੋਈ ਸੀਗੀ ਦੋ ਕੁ ਵਜੇ, ਆ ਕੇ ਘਰ ਦਾ ਕੰਮ ਨਿਬੇੜ ਕੇ ਸਾਰਾ ਹਨਾ, ਚਾਹ ਪਾਣੀ ਬੱਚਿਆਂ ਨੂੰ ਦੇ ਕੇ ਤੇ ਹੁਣ ਮੈਂ ਕਿਹਾ ਝਾੜੂ ਲਾ ਦਈਏ। ਝਾੜੂ ਵੀ ਨਾ ਮੈਂ ਸ਼ਾਮ ਨੂੰ ਹੀ ਲਾਉਣੀ ਹੁੰਦੀ ਆ, ਸਵੇਰੇ ਵੀ ਮੇਰੇ ਕੋਲ ਟਾਈਮ ਨਹੀਂ ਹੁੰਦਾ ਤੇ ਊਂ ਪਿਆ ਤਾਂ ਸਾਫ਼ ਹੀ ਹੁੰਦਾ, ਪਰ ਐਂ ਜਿੰਨਾ ਟਾਈਮ ਐ ਲਾਈਏ ਜੇ ਨਾ ਹਨਾ, ਆਪ ਨੂੰ ਜਿਹਾ ਇੰਝ ਲੱਗਦਾ ਰਹਿੰਦਾ ਵੀ ਲਾਇਆ ਨਹੀਂ ਹੈਗਾ। ਤੇ ਤੈਨੂੰ ਇੱਕ ਖੁਸ਼ੀ ਦੀ ਗੱਲ ਦੱਸਾਂ, ਜਿਹੜਾ ਬੁਲਟ ਮੋਟਰਸਾਈਕਲ ਵੀ ਖੜਾ ਹੈ ਨਾ, ਇਹ ਮੇਰੇ ਹਸਬੈਂਡ ਨੇ ਜਿੱਤਿਆ ਸੀਗਾ ਕਬੱਡੀ ਦੇ ਵਿੱਚੋਂ ਕਮਾਲਪੁਰੇ ਦੋ ਹਜ਼ਾਰ ਪੰਦਰਾਂ ਦੇ ਵਿੱਚ। ਤੇ ਜਿੱਤੇ ਤਾਂ ਹੋਰ ਵੀ ਹੈ ਜਾਨੀ ਦੀ ਇਹ ਬੁਲਟ ਜਿਹੜਾ ਬੁਲਟਾਂ ਦੇ ਵਿੱਚੋਂ ਮੋਟਰਸਾਈਕਲ ਸੀ, ਇਹ ਪਹਿਲਾ ਮੋਟਰਸਾਈਕਲ ਸੀ ਸਾਡਾ। ਤੇ ਜਿੱਦਾਂ ਉਦਾਂ ਬੁਲਟ ਹੋਰ ਵੀ ਬਹੁਤ ਜਿੱਤੇ ਆ, ਦੋ ਟਰੈਕਟਰ ਵੀ ਜਿੱਤੇ। ਆਪਾਂ ਤੁਹਾਨੂੰ ਇੱਕ ਦਿਨ ਵੀਡੀਓ ਪਾਵਾਂਗੇ ਸਪੈਸ਼ਲ ਵੀ ਕੀ ਕੁਛ ਉਹਨਾਂ ਨੇ ਜਿੱਤਿਆ ਹੋਇਆ ਵਾ। ਤੇ ਮੰਮੀ ਆ ਪੱਖਾ ਬੰਦ ਕਰ ਦੇ, ਮੈਂ ਨਾ ਕੱਪੜੇ ਲਿਆ ਦੇਣੇ ਤੈਨੂੰ ਤੇ ਹਾਂ ਲਾ ਦੀ ਪੱਖਾ, ਦੋ ਮਿੰਟਾਂ ਕੂੜਾ ਕੱਢ ਲੂੰ। ਲੈ ਮੰਮੀ ਤੇ ਹਾਂ ਲਾ ਦੇ ਇੱਥੇ, ਮੈਂ ਮਾੜਾ ਜਿਹਾ ਕੂੜਾ ਕੱਢ ਲਾਂ, ਫੇਰ ਪੱਖਾ ਚਲਾ ਲਈ ਹੈ। ਸਾਰਾ ਸੁੰਭਰਿਆ ਪਿਆ। ਤੇ ਹੋਰ ਸੁਣਾਓ, ਤੁਸੀਂ ਸਾਰੇ ਠੀਕ ਹੋ? ਪਰਮਾਤਮਾ ਦੀ ਚੜ੍ਹਦੀ ਕਲਾ। ਤੇ ਮੇਰੀਆਂ ਸਾਰੀਆਂ ਭੈਣਾਂ ਕਿਵੇਂ ਆ? ਕੱਪੜੇ ਧੋ ਕੇ ਨਾ ਸ਼ਾਮ ਨੂੰ ਆਥਣੇ ਧੋਨੇ ਹੁੰਦੇ ਆ ਕੱਪੜੇ, ਤੇ ਫਿਰ ਮੰਮੀ ਹੁਣ ਤੈਹਾਂ ਲਾ ਦੇਣਗੇ। ਕੱਲ ਸ਼ਾਮ ਨੂੰ ਧੋਤੇ ਸੀ, ਅੱਜ ਵਾਲੇ ਅੱਜ ਧੋ ਦੂੰਗੀ ਸ਼ਾਮ ਨੂੰ। ਤੇ ਸ਼ਾਮ ਦੇ ਕੰਮ ਇਹੀ ਹੁੰਦੇ ਆ ਵੀ ਝਾੜੂ ਲਾਤਾ, ਸਬਜ਼ੀ ਬਣਾਤੀ। ਹੁਣ ਬਸ ਮੰਮੀ ਤੈਹਾਂ ਲਾ ਦੂ, ਬਾਅਦ ਚ ਕਰ ਲਾਂਗੇ ਅਸੀਂ ਰੋਟੀ ਪਾਣੀ ਦਾ। ਇੱਕ ਨਾ ਬਾਹਰ ਧੁੱਪ ਬਹੁਤ ਹੁੰਦੀ ਆ। ਸਾਡਾ ਘਰ ਨਾ ਜਿਹੜਾ ਇੱਧਰ ਨੂੰ, ਮਤਲਬ ਕਿ ਸੂਰਜ ਇੱਧਰ ਚੜਦਾ ਤੇ ਦਿਨੇ ਤਾਂ ਹੁੰਦੀ ਆ ਸ਼ਾਮ ਗਿਆਰਾਂ ਕੁ ਵਜੇ ਤੱਕ, ਤੇ ਹੁਣ ਤਾਂ ਇੰਨੀ ਜ਼ਿਆਦਾ ਧੁੱਪ ਆ, ਬਿਲਕੁਲ ਦੀਂਦਾ ਵੀ ਨਹੀਂ ਹੈਗਾ। ਧੁੱਪੇ ਇੰਨੀ ਜ਼ਿਆਦਾ ਤਿੱਖੀ ਤਿੱਖੀ ਧੁੱਪ ਆ, ਫਿਰ ਐਂ ਜੀ ਹੋ ਜਾਂਦਾ ਵੀ ਸ਼ਾਮ ਨੂੰ ਥੋੜਾ ਠੰਡਾ ਹੋ ਜੇ, ਤੇ ਪਰ ਥੱਕੇ ਹੋਏ ਕਰਕੇ ਐਂ ਵੀ ਹੁੰਦਾ ਵੀ ਛੇਤੀ ਕੰਮ ਨਿਬੜ ਜੇ ਆਪਣਾ। ਜਿੰਨਾ ਟਾਈਮ ਕੰਮ ਨਹੀਂ ਨਿਬੜਦਾ ਫਿਰ ਆਪਾਂ ਨੂੰ ਐ ਟੈਨਸ਼ਨ ਜੀ ਰਹਿੰਦੀ ਆ। ਹੁਣ ਪੂਰੀ ਧੁੱਪ ਆ ਇੱਥੇ ਵੀ, ਤੁਸੀਂ ਦੇਖ ਲਓ ਵੀ ਕਿੰਨਾ ਸਵਾ ਪੰਜ, ਸਾਢੇ ਪੰਜ ਤਾਂ ਹੋਣ ਵਾਲੀ ਆ ਸਮਝ ਲਓ, ਤੇ ਛੇ ਵਜੇ ਤੱਕ ਇੱਥੇ ਪੂਰੀ ਤਿੱਖੀ ਧੁੱਪ ਰਹਿਣੀ ਆ। ਤੇ ਹੋਰ ਸਾਰੀਆਂ ਮੇਰੀਆਂ ਭੈਣਾਂ ਕਿਵੇਂ ਆ? ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡਾ ਭਾਰ ਨਹੀਂ ਘਟਦਾ ਹਨਾ, ਮੈਂ ਤੁਹਾਨੂੰ ਸ਼ਰਤੀਆ ਕਹਿੰਦੀ ਹਾਂ, ਸੌ ਪਰਸੈਂਟ ਗਾਰੰਟੀ ਆ ਵੀ ਜੇ ਤੁਸੀਂ ਪੈਰਾਂ ਭਰ ਬਹਿ ਕੇ ਇੱਕ ਮਹੀਨਾ ਵੀ ਤੁਸੀਂ ਪੋਚੇ ਲਾਤੇ, ਇੱਕ ਮਹੀਨਾ ਤੁਸੀਂ ਅੱਜ ਤੋਂ ਨੋਟ ਕਰ ਲਿਓ, ਤੇ weight ਆਪਦਾ ਜਿਹੜਾ ਵੀ ਤੁਸੀਂ ਅੱਜ ਦੇਖ ਲਿਓ, ਚੈੱਕ ਕਰ ਲਿਓ ਵੀ ਕਿੰਨਾ ਸਾਡਾ weight ਆ। ਤੇ ਅੱਜ ਹੈਗੀ ਗਿਆਰਾਂ ਜੁਲਾਈ, ਗਿਆਰਾਂ ਅਗਸਤ ਨੂੰ ਆਪਦਾ weight ਦੇਖ ਲਿਓ ਵੀ ਫਰਕ ਪਿਆ ਕਿ ਨਹੀਂ। ਜੇ ਆਪਾਂ ਕਹੀਏ ਵੀ ਦਵਾਈਆਂ ਦਵਾਈਆਂ ਖਾ ਲਈਏ, ਆਹ ਖਾ ਲਈਏ, ਉਹ ਹਨਾ, ਵੀ ਆਪਣੀਆਂ weight reduce ਕਰਨ ਵਾਲੀਆਂ ਵੀ ਕੈਮੀਕਲ ਜੋ ਕੈਮੀਕਲ ਹੀ ਹੁੰਦਾ ਉਹਨਾਂ 'ਚ ਹਨਾ। ਕੋਈ ਇਹੋ ਜਿਹੀ ਚੀਜ਼ ਨਹੀਂ ਬਣੀ ਜਿਹੜੀ ਤੁਹਾਡੀ ਜਿਹੜੀ ਫੈਟ ਆ ਉਹਨੂੰ ਬਰਨ ਕਰਦੇ। ਫੈਟ ਆ ਉਹ ਤੁਹਾਡੀ ਕਿਵੇਂ ਬਰਨ ਹੋਣੀ ਆ? ਤੁਸੀਂ ਆਪਦੀ ਬਾਡੀ ਦਾ ਪੂਰਾ ਆਪਣਾ ਜ਼ੋਰ ਲਾਉਂਗੇ। ਪੈਰਾਂ ਭਰ ਬਹਿ ਕੇ ਝਾੜੂ ਲਾਓ, ਪੈਰਾਂ ਭਰ ਬਹਿ ਕੇ ਆਟਾ ਗੁੰਨੋ, ਪੋਚੇ ਲਾਓ, ਸਾਰਾ ਕੰਮ ਪੈਰਾਂ ਭਰ ਬਹਿ ਕੇ ਕਰੋ। ਤੇ ਵੈਸੇ ਵੀ ਆਪਾਂ ਨੂੰ ਜਿੱਦਾਂ ਦੱਸਿਆ ਹੀ ਆ ਵੀ ਦਿਨ ਦੇ ਵਿੱਚ ਆਪਾਂ ਨੂੰ ਦਸ ਮਿੰਟ ਆ ਜਿਹੜਾ ਪੈਰਾਂ ਭਰ ਜ਼ਰੂਰ ਬਹਿਣਾ ਚਾਹੀਦਾ। ਜੇ ਗੋਡਿਆਂ ਦੀ ਵੀ ਪ੍ਰੋਬਲਮ ਆ, ਘੱਟ ਬਹਿ ਜਾਓ, ਪਰ ਤੁਸੀਂ ਦੇਖਿਓ ਦੋ ਚਾਰ ਦਿਨ ਔਖਾ ਜ਼ਰੂਰ ਲੱਗੂ, ਪਰ ਬਾਅਦ ਚ ਸਾਰਾ ਕੁਝ ਸਹੀ ਲੱਗੂ। ਤੁਸੀਂ ਮੇਰੇ ਕਹੇ ਤੋਂ ਇੱਕ ਵਾਰੀ ਜਿਹੜਾ ਆਪਦਾ ਹਨਾ ਆ ਪੋਚੇ ਵਾਲਾ ਕੰਮ ਆ, ਇਹ ਜ਼ਰੂਰ ਸਟਾਰਟ ਕਰੋ ਵੀ ਪੈਰਾਂ ਭਰ ਬਹਿ ਕੇ ਜਿਹੜਾ ਪੋਚਾ ਲਾਉਣਾ ਹੀ ਲਾਉਣਾ। ਜੇ ਤੁਸੀਂ ਇਹ ਸਟਾਰਟ ਕਰ ਦੋਗੇ ਤੇ ਤੁਹਾਡਾ ਜਿਹੜਾ weight ਆ ਨਾ, ਇੱਕ ਮਹੀਨੇ ਦੇ ਵਿੱਚ ਤੁਹਾਨੂੰ ਆਪ ਹੀ ਪਤਾ ਲੱਗਣ ਲੱਗ ਜੂ। ਤੇ ਨਾਲੇ ਤੁਹਾਨੂੰ ਖੁਸ਼ੀ ਦੇਖਿਓ ਕਿੰਨੀ ਮਿਲਦੀ। ਆਪਾਂ ਉਹ ਡੰਡੇ ਜਿਹੇ ਨਾਲ ਮੈਂ ਦੇਖਿਆ ਹਨਾ, ਇਹ ਲਾ ਦਿੰਦੇ ਆ ਮਿੰਟ ਹੀ। ਵੈਸੇ ਉਹ ਤਾਂ ਮਜ਼ਾ ਵੀ ਨਹੀਂ ਆਉਂਦਾ ਹਨਾ ਪੋਚਾ ਲਾਉਣ ਦਾ, ਮਿੰਟੋ ਮਿੰਟ ਹੀ ਲਾ ਦਿੰਦੇ ਤਾਂ ਕੀ ਫਾਇਦਾ ਹਨਾ। ਤੇ ਮੈਨੂੰ ਉਮੀਦ ਆ ਵੀ ਤੁਸੀਂ ਜ਼ਰੂਰ ਸਟਾਰਟ ਕਰੋਗੇ, ਅੱਜ ਤੋਂ ਹੀ ਕਰ ਦੋ ਸਟਾਰਟ, ਟਾਈਮ ਕਿਉਂ ਲਾਉਣਾ। ਤੇ ਆਪਾਂ ਤੁਹਾਨੂੰ ਨਾ ਯੋਗਾ ਵੀ ਦੱਸਾਂਗੇ ਵੀ ਕਿਹੜਾ ਯੋਗਾ ਤੁਸੀਂ ਜਿਹੜਾ ਡੇਲੀ ਕਰਨਾ ਵਾ, ਉਹ ਯੋਗਾ ਕਰਕੇ ਵੀ ਤੁਸੀਂ ਆਪਦੀ ਬਾਡੀ ਨੂੰ ਜਿਹੜਾ ਫਿੱਟ ਰੱਖ ਸਕਦੇ ਹੋ। ਲਾਤੀਆਂ ਤੈਹਾਂ ਸਾਰੀਆਂ? ਨਹੀਂ, ਐਂ ਕਰ ਮੰਮੀ, ਅੰਦਰ ਰੱਖ ਹੀ ਦੇ ਉੱਥੇ ਤੇ ਮੈਂ ਭੱਜ ਕੇ ਕੋਠੇ ਤੋਂ ਮਿੱਟੀ ਲਿਆਵਾਂ। ਇੱਥੇ ਸੋਫੇ ਤੇ ਰੱਖ ਦੇ, ਮੈਂ ਆ ਕੇ ਅੰਦਰ ਰੱਖ ਦਿੰਦੀ ਆ ਨਾ। ਚੁੱਲ੍ਹੇ ਨੂੰ ਆਪਾਂ ਲਾਉਣੀ ਅੱਜ ਮਿੱਟੀ, ਮੈਂ ਕਿਹਾ ਅੱਜ ਭਿਉਂ ਦਿੰਨੀ ਆ ਤੇ ਕੱਲ ਨੂੰ ਸਕੂਲੋਂ ਆ ਕੇ ਹਨਾ ਫਿਰ ਲਾ ਦਾਂਗੇ। ਆਪਾਂ ਨਾ ਕੋਠੇ ਤੇ ਬੂਟੇ ਲਾਏ ਸੀ, ਉਦੋਂ ਮਿੱਟੀ ਲੈ ਕੇ ਆਏ ਸੀਗੇ ਖੇਤਾਂ ਦੀ, ਤੇ ਦੇਖਿਓ ਚੁੱਲ੍ਹੇ ਨੂੰ ਲਾਈ ਬਹੁਤ ਸੋਹਣੀ ਲੱਗੂ। ਹਾਏ, ਮਿੱਟੀ ਤੇ ਸਮੈਲ ਹੀ ਬਹੁਤ ਸੋਹਣੀ ਲੱਗਦੀ ਆ, ਜਦੋਂ ਵਿੱਚ ਪਾਣੀ ਪਾਵਾਂਗੇ ਇੰਨੀ ਵਧੀਆ ਸਮੈਲ ਆਉਂਦੀ ਹੁੰਦੀ ਆ। ਤੇ ਵੈਸੇ ਪਹਿਲਾਂ ਹਨਾ ਕੱਚੇ ਜਦੋਂ ਹੁੰਦੇ ਸੀ ਆਪਣੇ ਘਰ, ਮਿੱਟੀ ਫੇਰਦੇ ਰਹੇ ਆ, ਮੈਂ ਵੀ ਬਹੁਤ ਫਿਰਾਈ ਆ, ਮੈਨੂੰ ਬਹੁਤ ਵਧੀਆ ਲੱਗਦੀ ਹੁੰਦੀ ਸੀ ਫੇਰਨੀ, ਵਿੱਚ ਗੋਹਾ ਪਾ ਕੇ, ਲਾਲ ਮਿੱਟੀ ਪਾ ਕੇ ਹਨਾ। ਹੁਣ ਤਾਂ ਨਹੀਂ ਮੈਨੂੰ ਲੱਗਦਾ ਕੋਈ ਫੇਰਦਾ ਨਹੀਂ ਹੋਣਾ, ਕਿਸੇ ਦਾ ਹੀ ਹੋਊ ਹਨਾ। ਤੇ ਹੁਣ ਦੀਆਂ ਕੁੜੀਆਂ ਨੂੰ ਤਾਂ ਮੈਨੂੰ ਲੱਗਦਾ ਮਿੱਟੀ ਫੇਰਨੀ ਵੀ ਨਹੀਂ ਆਉਂਦੀ ਹੋਣੀ। ਕਮੈਂਟ ਕਰਕੇ ਦੱਸਿਓ ਜਰੂਰ ਵੀ ਜਿਹਨੇ ਜਿਹਨੇ ਮਿੱਟੀ ਫੇਰੀ ਆ ਹਨਾ ਘਰਾਂ ਦੇ ਵਿੱਚ। ਉਹ ਜਦੋਂ ਪਥਾਂ ਵੀ ਸੁੰਬਰਦੇ ਹੁੰਦੇ ਸੀ, ਪਾਣੀ ਛਿੜਕ ਲੈਣਾ, ਹਾਏ ਕਿੰਨੀ ਸੋਹਣੀ ਸਮੈਲ ਆਉਣੀ। ਤੇ ਸੁੰਬਰਨਾ ਵਿਹੜਾ ਸਵੇਰੇ ਸ਼ਾਮ ਹੀ ਸੁੰਬਰਦੇ ਹੁੰਦੇ ਸੀ, ਬਹੁਤ ਵਧੀਆ ਲੱਗਦਾ ਹੁੰਦਾ ਸੀ ਹਨਾ। ਐ ਮਿੱਟੀ ਜੀ ਥੋੜੀ ਥੋੜੀ ਜਿਹੀ ਮਿੱਟੀ ਇਕੱਠੀ ਹੋ ਜਾਣੀ। ਤੇ ਹੁਣ ਤਾਂ ਮਾੜਾ ਜਿਹਾ ਕੋਈ ਡੁੱਲਿਆ ਨਹੀਂ, ਲਿਆਓ ਪੋਚਾ, ਲਿਆਓ ਪੋਚਾ, ਪੋਚੇ ਪੋਚੇ ਕਰਦੇ ਰਹਿੰਦੇ ਆ ਸਾਰਾ ਦਿਨ ਹਨਾ। ਅੱਗੇ ਕੁਛ ਨਹੀਂ ਹੁੰਦਾ, ਮਿੱਟੀ ਫੇਰ ਦੇਣੀ, ਪੰਦਰਾਂ ਕੁ ਦਿਨਾਂ ਬਾਅਦ ਸਾਰਾ ਘਰ ਚਮਕ ਜਾਣਾ। ਤੇ ਜਦੋਂ ਮਿੱਟੀ ਫੇਰੀ ਵੀ ਹੋਣੀ ਹਨਾ, ਜੇ ਲਾਲ ਮਿੱਟੀ ਪਾ ਕੇ ਫੇਰਦੇ ਸੀ ਗੋਹੇ 'ਚ ਬਹੁਤ ਸੋਹਣੀ ਲੱਗਦੀ ਹੁੰਦੀ ਸੀ। ਵੈਸੇ ਕਾਲੀ ਮਿੱਟੀ ਵੀ ਪੈ ਜਾਂਦੀ ਸੀ ਗੋਹੇ ਦੇ ਵਿੱਚ, ਤੇ ਉਹ ਪਰ ਜਿਵੇਂ ਆਪਾਂ ਘੱਟ ਸੀ ਕੋਠਿਆਂ ਤੇ ਬਾਹਲੀ ਲਾਉਂਦੇ ਹੁੰਦੇ ਸੀਗੇ ਜਿਹੜੀ ਕਾਲੀ ਮਿੱਟੀ ਹੁੰਦੀ ਸੀ ਆਪਣੀ। ਆ ਗਿਆ ਪੁੱਤ? ਹਾਂਜੀ ਪੁੱਤ।
ਬੋਲੋ।
ਮੰਮਾ ਜੀ।
ਹਾਂਜੀ, ਤੁਸੀਂ ਚੱਪਲਾਂ ਨਹੀਂ ਪਾਈਆਂ? ਬੇਟਾ ਪਹਿਲੀ ਵਾਰ ਆਇਆ ਵੀਡੀਓ ਦੇ ਵਿੱਚ। ਪੁੱਤ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਆਪਾਂ ਗੱਲ ਕਰਦੇ ਸੀ ਮਿੱਟੀ ਦੀ। ਅੱਜ ਨਹੀਂ ਮੈਂ ਭਿਉਂ ਦੂੰ ਤੇ ਕੱਲ ਨੂੰ ਮੈਂ ਸਕੂਲੋਂ ਆ ਕੇ, ਵੈਸੇ ਮੰਮੀ ਲਾਊਗੀ, ਮੰਮੀ ਪਸੰਦ ਨਹੀਂ ਰੱਖਦੀ ਮੇਰੀ ਚੁੱਲ੍ਹੇ ਨੂੰ ਮਿੱਟੀ ਲਾਈ ਹੋਈ, ਉਹ ਕਹਿੰਦੀ ਹੈ ਵੀ ਮੈਂ ਲਾਉਂਗੀ ਤੇ ਨਾਲ ਤੁਹਾਨੂੰ ਦਿਖਾਵਾਂਗੇ ਕਿਵੇਂ ਲਾਊ। ਇਹ ਨਾ ਹੁਣ ਭਿਉਂਵਾਂਗੇ, ਇਹ ਚ ਨਾ ਡਲੀਆਂ ਜੀਆਂ ਵਾ ਤੇ ਖੁਰ ਜਾਣਗੀਆਂ ਸਾਰੀਆਂ ਸਵੇਰ ਨੂੰ। ਵਧੀਆ ਲੱਗਦਾ ਪੁੱਤ ਐ।
ਆ ਖਲਾਰ ਦਾ ਕਾ
ਨਹੀਂ, ਇਹ ਬੋਰੀ ਨਾ ਪਾਟ ਗਈ ਪੁੱਤ, ਬੰਦ ਹੀ ਕਰ ਦੇ।
ਪਾਟੀ ਕਾ
ਬਸ ਹੁਣ ਨੀ ਪਾਉਣੀ ਪੁੱਤ, ਬਹੁਤ ਆ ਇੰਨੀ, ਬਹੁਤ ਮੁੱਕਦੀ ਨੀ। ਇਹ ਡਲੀਆਂ ਜਿਹੀਆਂ ਉਹ ਪਾਣੀ ਨਾਲ ਜੇ ਆਪਾਂ ਐ ਵਿੱਚ ਪਾ ਦਾਂਗੇ, ਰਾਤ ਨੂੰ ਭਿਉਂ ਕੇ ਰੱਖ ਦਾਂਗੇ, ਸਵੇਰ ਨੂੰ ਨਾ ਵਧੀਆ ਬਣ ਜੂ ਤੇ ਸਮੈਲ ਵੀ ਬਹੁਤ ਸੋਹਣੀ ਆਊਗੀ, ਸਾਰੀ ਇਕਸਾਰ ਹੋ ਜੂ, ਕਲੇ ਜੀ ਬਣ ਜੂਗੀ, ਹੈਨਾ। ਤੇ ਮ- ਬੱਚੇ ਕਹਿ ਰਹੇ ਸੀ, ਮੰਮੀ ਸਾਨੂੰ ਭਾਂਡੇ ਵੀ ਬਣਾ ਕੇ ਦਿਓ ਮਿੱਟੀ ਦੇ। ਮੈਂ ਇਹਨਾਂ ਨੂੰ ਛੋਟੇ ਹੁੰਦਿਆਂ ਨੂੰ ਬਣਾ ਕੇ ਦਿੰਦੀ। ਨਾ ਪੁੱਤ, ਮਿੱਟੀ ਨਾ ਇਹ ਨਾ ਖਿਲਾਰ।
ਦੋਲੇ ਬਣਾਉਣੇ ਆ।
ਕੀ ਬਣਾਉਣਾ? ਲੱਡੂ। ਅੱਛਾ, ਆਪਾਂ ਵੀ ਕਿੰਨੇ ਲੱਡੂ ਬਣਾ ਦਿੰਦੇ ਸੀ ਨਾ, ਪੈਰ ਵੀ ਵਿੱਚ ਪਾ ਕੇ।
ਲੱਡੂ ਵੀ ਬਣਾਉਣੇ ਆ।
ਲੱਡੂ ਵੀ ਬਣਦੇ ਆ ਇਹਦੇ ਨਾਲ।
ਲੱਡੂ ਨਹੀਂ।
ਹਮ ਆਪਾਂ ਨੂੰ ਨਾ ਬੱਚਿਆਂ ਨੂੰ ਮਿੱਟੀ 'ਚ ਜ਼ਰੂਰ ਛੱਡਣਾ ਚਾਹੀਦਾ। ਪਤਾ ਜਵਾਕ ਦੁੱਗਣੇ ਹੁੰਦੇ ਆ ਮਿੱਟੀ 'ਚ। ਹੁਣ ਤਾਂ ਆਪਾਂ ਨਿਆਣੇ ਨੂੰ ਐਂ ਕਹਿ ਦਿੰਨੇ ਆ ਵੀ ਧੁੱਪੇ ਨਾ ਜਾ, ਛਾਵੇਂ ਨਾ ਜਾ।
ਸ਼ਾਮੇ ਦਾ ਜਾਈ ਜਾਈਆ।
ਜਾਈਦਾ ਹੀ ਆ। ਅੱਛਾ, ਤੇ ਹੁਣ ਆਪਾਂ ਦੇਖਦੇ ਹਾਂ ਜਿਹੜੇ, ਹਾਂਜੀ ਪੁੱਤ।
ਮੰਮਾ, ਮੰਮਾ ਜੀ, ਕੀਰਤ ਕੇ ਬਾਹਰਲੇ ਕੀਰਤ ਕੇ ਬਾਹਰਲੇ ਕੜੇ ਪਾਸ ਸੁਣੀ ਗਿਆ ਨਾ।
ਹਾਂਜੀ।
ਉਹਨਾਂ ਕੀਰਤ ਕੇ ਬਾਹਰਲੇ ਕੜੇ ਇੰਨੇ ਟੁਕੜੇ ਛੂ ਗਏ।
ਅੱਛਾ, ਤੇ ਨਾ ਜਿਵੇਂ ਹੁਣ ਧੁੱਪ ਆ, ਦੇਖਿਓ ਤੁਸੀਂ ਝੁੱਗੀਆਂ ਦੇ ਜਿਹੜੇ ਬੱਚੇ ਆ, ਉਹਨਾਂ ਦੇ ਪੈਰਾਂ 'ਚ ਕਦੇ ਚੱਪਲਾਂ ਨਹੀਂ ਪਾਈਆਂ ਹੁੰਦੀਆਂ, ਐਂ ਫਿਰ ਦਿੰਦੇ ਆ, ਕਿਉਂਕਿ ਉਹਨਾਂ ਦੀ ਜਿਹੜੀ ਬਾਡੀ ਆ ਨਾ, ਉਹ ਯੂਜ਼ ਟੂ ਹੋਈ ਹੁੰਦੀ ਆ।
ਉੱਤੇ
ਉਹਨਾਂ ਨੂੰ ਨਾ ਤਾਂ ਧੁੱਪ ਲੱਗਦੀ ਆ ਨਾ ਗਰਮੀ। ਆਪਾਂ ਇਹਨਾਂ ਨੂੰ ਏਸੀ 'ਚ ਰੱਖ ਨਾ ਪੁੱਤ, ਥੱਲੇ ਨਾ ਡੋਲ। ਨਾ ਤਾਂ ਆਪਾਂ ਇਹਨਾਂ ਨੂੰ ਕੱਢਦੇ ਆ ਸਾਰਾ ਏਸੀ 'ਚ। ਜਦੋਂ ਬੱਚੇ ਸਾਰਾ ਦਿਨ ਏਸੀ 'ਚ ਰਹਿਣਗੇ, ਧੁੱਪੇ ਆਉਣਗੇ ਵੀ ਬਿਮਾਰ ਤਾਂ ਹੋਣਗੇ। ਤੇ ਨਾਲੇ ਜਿਹੜੀਆਂ ਆਪਾਂ ਇਹਨਾਂ ਨੂੰ ਦਵਾਈਆਂ ਦੇ ਦੇ ਕੇ ਇਹਨਾਂ ਦਾ ਅੰਦਰ ਖਰਾਬ ਕਰੀ ਜਾਂਦੇ ਆ, ਕਿਉਂਕਿ ਜਦੋਂ ਬੱਚਾ ਬਿਮਾਰ ਆ, ਆਪਾਂ ਡਾਕਟਰ ਦੇ ਲੈ ਜਾਂਦੇ ਆ, ਜਦੋਂ ਬੱਚਾ ਬਿਮਾਰ ਆ, ਆਪਾਂ ਡਾਕਟਰ ਦੇ ਲੈ ਜਾਂਦੇ ਆ। ਤੇ ਪਰ ਇਹਨਾਂ ਨੂੰ ਕੁਛ ਨਹੀਂ ਹੁੰਦਾ, ਜਿਵੇਂ ਮਰਜ਼ੀ ਨੰਗੇ ਪੈਰੀ ਫਿਰਦੇ ਰਹਿਣ, ਧੁੱਪੇ ਛਾਵੇਂ ਨੂੰ ਹਰ ਚੀਜ਼ ਖੇਡਣ ਦੋ, ਜਿੰਨਾ ਖੇਡਣਾ ਖੇਡਣ ਦੋ, ਘੂਰੋ ਨਾ ਬੱਚੇ ਨੂੰ। ਜਿੱਥੇ ਹਾਂ ਬੈਡ ਮੈਨਰਸ, ਗੁੱਡ ਮੈਨਰਸ, ਉਹ ਜ਼ਰੂਰ ਬੱਚੇ ਨੂੰ ਸਿਖਾਈਏ ਆਪਾਂ ਵੀ ਇੱਥੇ ਪੁੱਤ ਸਹੀ ਹੈ, ਇੱਥੇ ਗਲਤ ਆ। ਪਰ ਇਹਨਾਂ ਦਾ ਜਿਹੜਾ ਵਾਧਾ ਤੇ ਵਿਕਾਸ ਹੋਣਾ, ਇਹ ਛੋਟੀ ਉਮਰ ਦੇ ਵਿੱਚ ਹੀ ਹੋਣਾ ਹੁੰਦਾ, ਹੈਨਾ। ਤੇ ਪੂਰਾ ਇਹਨਾਂ ਨੂੰ ਮਿੱਟੀ ਨਾਲ ਖੇਡਣ ਦਿਆ ਕਰੋ, ਧੁੱਪੇ ਛਾਵੇਂ ਭੱਜਣ ਨੱਠਣ ਦਿਆ ਕਰੋ ਪੂਰਾ। ਤੇ ਆਪਾਂ ਭਿਉਂਦੇ ਹਾਂ ਮਿੱਟੀ। ਮੰਮੀ ਨੀਚੇ ਬਾਜਾਂ ਮਾਰੀ ਜਾਂਦੇ ਆ ਤੇ ਸਤਾਈਆਂ ਹੀ ਨਹੀਂ ਹੈ ਪੁੱਤ। ਚੁੱਲ੍ਹੇ ਨੂੰ ਲਾਉਣੀ ਸੀ ਪੁੱਤ ਮਿੱਟੀ, ਨਾਲੇ ਤੁਹਾਨੂੰ ਭਾਂਡੇ ਬਣਾ ਕੇ ਦੇਵਾਂਗੇ ਮਿੱਟੀ ਦੇ। ਚੰਗਾ। ਹੂੰ ਚਲੋ ਆਜੋ, ਚੱਲੀਏ ਥੱਲੇ।
ਮੇਰੀ ਬੈਸਟ ਫਰੈਂਡ ਨੂੰ ਵੀ ਬਣਾ ਲੈ।
ਚੰਗਾ, ਆਜੋ। ਮਿੱਟੀ ਲੈ ਆਂਦੀ ਤੇ ਹੁਣ ਮੰਮੀ ਆਜਾ ਲਾ ਦਈਏ ਆਪਾਂ। ਆਜਾ, ਮੇਰੇ ਨਾਲ ਹੀ ਆ ਜਾ, ਮੈਂ ਉੱਥੇ ਪਾਣੀ ਪਾ ਦਿੰਨੀ ਆ, ਭਿਉਂ ਦਾਂਗੇ। ਮੰਮੀ ਭਿਉਂਗੀ ਮਿੱਟੀ, ਨਾਲੇ ਮੰਮੀ ਤੋਂ ਸੁਣਾਂਗੇ ਆਪਾਂ ਦੋ ਚਾਰ ਗੱਲਾਂ ਹੁਣ।
ਉਹ ਤੇ ਰੱਖ ਦੋ ਪੁੱਤ, ਉਹ ਤੇ ਰੱਖ ਦੋ ਵਾਸ਼ਰੂਮ ਅੱਗੇ ਤਾਂ ਰੱਖ ਦੋ। ਹਾਂਜੀ, ਐਂ ਕਰ ਪਰੀ, ਅਹ ਗੁਰਜਾਪ, ਦਾਦੀ ਨੂੰ ਨਾ ਪੀੜੀ ਲਿਆ ਦੇ ਤੇ ਮੰਮੀ ਪੀੜੀ ਆ, ਪੀੜੀ ਲਿਆ। ਐਂ ਕਰ ਪਰੀ ਪੁੱਤ, ਬਾਲਟੀ ਭਰ ਲੈ ਪਾਣੀ ਦੀ, ਅੱਧੀ ਕੁ ਕਰ ਲਿਆ, ਅੱਧੀ ਕੁ ਕਰ ਲਿਆ, ਜਿੰਨਾ ਕੁ ਪਾਉਣਾ ਹੋਊ ਪਾ ਦੂੰ ਹਨਾ। ਹਾਂ,
ਰੋਜ਼ ਥੋੜਾ ਹੀ
ਥੋੜੇ ਹੀ ਭਰੀ ਹਨਾ, ਉਹ ਭਿਉਂ ਭਿਉਂ ਕੇ ਜੇ ਮੰਮੀ ਰੱਖ ਦਾਂਗੇ ਨਾ, ਸਵੇਰੇ ਲਾ ਲਾਂਗੇ ਦੋ ਵਜੇ ਤੋਂ ਬਾਅਦ।
ਹਾਂ
ਮੰਮੀ ਨੇ ਤਾਂ ਬਹੁਤ ਹਨਾ ਲਾਈਆਂ ਹੋਣਗੀਆਂ ਮਿੱਟੀਆਂ ਮੰਮੀ ਪਹਿਲਾਂ ਹਨਾ।
ਬਹੁਤ ਮੈਂ ਚੁੱਲ੍ਹੇ ਮਿੱਟੀ ਚੁੱਲ੍ਹੇ ਬਣਾਏ ਵੀ ਨੇ ਮੈਂ ਤਾਂ
ਹਾਂ ਹੈ, ਹਾਂ, ਪਹਿਲਾਂ ਵਾਲੇ ਜ਼ਮਾਨੇ 'ਚ।
ਹੱਥੀਂ ਕਰੇ ਮਿੱਟੀ ਆ।
ਹਾਂ, ਮੰਮੀ ਤਾਂ ਹੁਣ ਵੀ ਵੈਸੇ ਐ ਸਾਰਾ ਕੰਮ ਇਹ ਸਗਾਂ ਦੀ ਮੈਨੂੰ ਬੋਲਦੇ ਰਹਿੰਦੇ ਆ ਵੀ ਤੂੰ ਗੈਸ ਯੂਜ਼ ਕਰਦੀ ਆ, ਇਹ ਜ਼ਿਆਦਾ ਚੁੱਲ੍ਹੇ ਤੇ ਹੀ ਕਰਦੇ ਆ। ਤੇ
ਅਸੀਂ ਬਹੁਤ ਗਾ ਚੁੱਲ੍ਹੇ ਵਿੱਚ ਕਰਦੇ ਸੀ। ਮੈਨੂੰ ਚੁੱਲ੍ਹਾ ਬਣਾਉਣਾ ਆਉਂਦਾ ਨਹੀਂ ਸੀ, ਮੇਰੇ ਸੱਸ ਨੇ ਸਿਖਾਇਆ ਸੀ।
ਆਪਾਂ ਵੀ ਫਿਰ ਅੱਜ ਸੱਸ ਤੋਂ ਟ੍ਰੇਨਿੰਗ ਲੈਂਦੇ ਆ।
ਕਹਿੰਦੀ ਹੈ ਕਿ ਬਾਰਾਂ ਬਾਰਾਂ ਸਾਲ ਕਿਤੇ ਭੇਡਾਂ ਚਾਰੀਆਂ ਸੀ ਸਾਰੀ ਦਿਹਾੜੀ, ਕਹਿੰਦੀ ਹੈ ਕਿ ਚੁੱਲ੍ਹੇ ਪਿੱਛੇ ਕਹਿੰਦੀ ਚੁੱਲ੍ਹਾ ਸਿੱਖ ਜਾ, ਕਹਿੰਦੀ ਹੁਣ ਤੂੰ ਪਾ।
ਹਾਂ ਹਾਂ
ਫਿਰ ਮੈਂ ਚੁੱਲ੍ਹਾ ਸਿੱਖ ਗਈ ਬਣਾਉਣਾ।
ਹਾਂ,
ਫਿਰ ਉਹ ਤੋਂ ਬਾਅਦ ਸਾਰਾ ਵਧੀਆ ਮਿੱਟੀ ਲਾਉਣ ਲੱਗ ਗਈ, ਬਸ ਆਦਾ ਵਧੀਆ ਕਰਨ ਲੱਗ ਗਈ।
ਆ ਜਾਓ, ਆਪੋ ਆਪਣੀਆਂ ਸੱਸਾਂ ਤੋਂ ਚੁੱਲ੍ਹੇ ਸਿੱਖੀਏ।
ਚੁੱਲ੍ਹੇ ਤੇ ਜੀ ਲੱਗਦਾ ਹੈਗਾ, ਗੈਸਾਂ ਵਿੱਚ ਤਾਂ ਗਰਮੀ ਆਉਂਦੀ ਹੈ ਅੰਦਰ।
ਹਾਂ, ਕੰਮ ਕਰਨ ਨੂੰ ਵੀ ਨੀ ਹਨਾ ਗੈਸਾਂ ਤੇ ਤਾਂ ਜੀ ਨਹੀਂ ਕਰਦਾ ਹੈਗਾ।
ਹਾਂ, ਜੀ ਨਹੀਂ ਕਰਦਾ ਅੰਦਰ ਤਾਂ ਬਾਹਰ ਰੋਟੀਆਂ ਪਕਾਉਣ ਨੂੰ।
ਚੁੱਲ੍ਹੇ ਤੇ ਦਾਲ ਪਾਣੀ ਵੀ ਬਣਾਇਆ ਹਨਾ, ਵਧੀਆ ਲੱਗਦਾ ਵਾ। ਅਸੀਂ ਤਾਂ ਵੈਸੇ ਮੰਮੀ ਆਪਾਂ ਤਾਂ ਚੁੱਲ੍ਹਾ ਹੀ ਵਾਲਾ ਵਰਤਦੇ ਆ ਹਨਾ।
ਆਪਾਂ ਚੁੱਲ੍ਹਾ ਹੀ ਬਾਹਲਾ ਵਰਤਦੇ ਹਾਂ, ਆਪਾਂ ਨਹੀਂ ਵਰਤਦੇ।
ਹੂੰ, ਅਸੀਂ ਨੀ ਗੈਸ ਗੂਸ ਵਰਤਦੇ ਹੈਗੇ। ਇੱਕ ਵਾਰ ਤੈਨੂੰ ਹਾਸੇ ਵਾਲੀ ਗੱਲ ਦੱਸਦੇ ਆ, ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਤੇ ਮੈਂ ਭਾਈ ਗੈਸ ਤੇ ਕੰਮ ਕਰਨ ਲੱਗ ਗਈ ਹੈ। ਸਾਡੇ ਡੈਡੀ, ਮੇਰੇ ਸਹੁਰਾ ਕਹਿੰਦਾ, ਭਾਈ ਨਾ ਕਣੀ ਨਾ ਮੀਂਹ ਹੈ ਨਾ ਬੱਦਲ, ਆਪਾਂ ਕਿਹੜਾ ਗੈਸ ਚਲਾਈ ਬੈਠੇ ਆ।
ਵੀ ਆਪਣੇ
ਤੇ ਬਸ ਪਰ ਵਧੀਆ ਗੱਲ ਆ, ਮੈਂ ਕਹਿੰਦੀ ਉਹਨਾਂ ਨੇ ਆਏ ਕਿਹਾ ਹੁਣ ਸਗੋਂ ਨਹੀਂ ਆਏ ਲੱਗਦਾ ਵੀ ਚੁੱਲ੍ਹੇ ਬਿਨਾਂ ਐ ਕੰਮ ਹੀ ਨਹੀਂ ਕੋਈ ਹੁੰਦਾ ਹਨਾ। ਮਗਰੇ ਦਾਲ ਧਰ ਲੋ, ਰੋਟੀ, ਸਾਰਾ ਕੁਛ। ਸਿਆਲਾਂ 'ਚ ਤਾਂ ਚੁੱਲ੍ਹੇ ਮੂਹਰੇ ਉੱਠਣ ਨੂੰ ਹੀ ਨੀ ਜੀ ਕਰਦਾ ਸਾਰਾ ਦਿਨ।
ਨਾ ਉੱਤੇ ਸਬਜ਼ੀ ਤੱਤੀ ਹੋ ਜਾਂਦੀ ਠੰਡੀ ਹੋਈ ਵੀ ਸਾਗ।
ਹਾਂ, ਮੂਹਰੇ ਧਰ ਕੇ ਰੋਟੀਆਂ ਰਾੜਨ ਦਾ ਸਵਾਦ ਕਿੰਨਾ ਹੁੰਦਾ ਫਿਰ ਖਾਣ ਦਾ ਨਾ। ਹੁਣ ਤਾਂ ਬਸ ਸਿਆਲ ਚੱਲ ਪੈਣੇ ਆ, ਸਾਰਾ ਦਿਨ ਸਵੇਰ ਤੋਂ ਚੁੱਲ੍ਹਾ ਚੱਲ ਪਿਆ ਕਰਨਾ ਤੇ ਰਾਤ ਤੱਕ।
ਫਿਰ ਸਾਰਾ ਚੁੱਲ੍ਹੇ ਮੂਹਰੇ ਬੈਠਣ ਜੀ ਕਰਿਆ ਕਰੂ।
ਹੂੰ, ਮੈਂ ਕਹਿੰਦੀ ਆ ਵਿੱਚੋਂ ਮੰਮੀ ਲਿਫਾਫੇ ਜੇ ਕੱਢ, ਪਰ ਕੱਲ ਨੂੰ ਕੱਢ ਲਾਂਗੇ ਨਾ ਜਦੋਂ ਸਾਰੀ ਬਣ ਗਈ। ਪਰ ਇੱਕ ਉਹ ਲਿਆ ਦੇਣਾ ਸੀ ਕੱਪ ਜਿਹਾ।
ਫਿਰ ਕਰਨਾ ਲੈ ਗਿਆ ਤਾਂ
ਤਾਂ ਹੀ ਲੈ ਗਿਆ। ਅੱਛਾ, ਤਾਂ ਹੀ ਲੈ ਗਿਆ।
ਤਾਜ ਲੈ ਚੁੱਲ੍ਹੇ ਲਾਉਣੀ ਆ ਮਿੱਟੀ।
ਆਹੋ, ਮੈਂ ਕਿਹਾ ਇਹ ਕਿਹੜੀ ਆ?
ਕਾਲੀ ਮਿੱਟੀ ਖੇਤੋਂ ਲਿਆਂਦੀ ਸੀ।
ਇਹ ਖੇਤੋਂ ਲੈ ਕੇ ਆਂਦੀ ਸੀ ਅਸੀਂ ਕਾਲੀ ਮਿੱਟੀ।
ਅੱਗੇ ਉੱਥੋਂ ਲਿਆਉਂਦੇ ਹੁੰਦੇ ਸੀ ਨਾ ਇਹ,
ਇਹ ਮ- ਮੰਮੀ ਜੇ ਹੁਣ ਜਵਾਕਾਂ ਨੂੰ ਭਾਂਡੇ ਬਣਾ ਦਾਂਗੇ ਹਨਾ।
ਆਹੋ,
ਹੂੰ
ਦੂਰੋਂ ਲਿਆਉਂਦੇ ਹੁੰਦੇ ਸੀ ਨਾ ਅੱਗੇ ਉਹ ਛੱਪੜਾਂ ਦੀਆਂ।
ਉਹ ਸੱਪਾਂ ਨੇ ਹੁਣ ਤਾਂ ਫਿਰ ਖੇਤਾਂ ਨਹੀਂ ਹੁਣ ਹੈ ਹੀ ਨਹੀਂ ਛੱਪੜਾਂ ਦੇ ਵਿੱਚ ਮਿੱਟੀ।
ਹਾਂ, ਛੱਪੜਾਂ 'ਚੋਂ ਲਿਆਉਂਦੇ ਹੁੰਦੇ ਸੀ
ਹੂੰ
ਹੈ ਹੀ ਨਹੀਂ, ਹੈ ਹੀ ਨਹੀਂ ਛੱਪੜਾਂ ਦੇ ਵਿੱਚ ਕਿੱਥੇ ਆ।
ਅੱਗੇ, ਕੜਾਹੀਆ ਲੈ ਕੇ ਜਾਣਾ, ਖੁਰਪਾ ਹੋਣਾ ਨਾਲ ਪੱਟ ਪੱਟ ਕੇ।
ਇਹਨਾਂ ਨੂੰ ਪਰੀ ਹੁਣ ਮੰਮੀ ਭਾਂਡੇ ਬਣਾ ਦੀ ਹੁਣ ਜਦੋਂ ਬਣ ਗਈ ਵਧੀਆ ਜੀ ਘੰਟੇ ਕੁ ਤੱਕ ਹਨਾ।
ਆਹ
ਛੋਟੇ ਛੋਟੇ ਪਰੀ ਤੁਹਾਨੂੰ ਭਾਂਡੇ ਬਣਾ ਕੇ ਦਵਾਂਗੇ ਚੰਗਾ। ਹੂੰ, ਮਿੱਟੀ ਦੇ ਭਾਂਡੇ ਖੇਡ ਲਿਆ ਕਰਿਓ।
ਬਸ ਪਾਣੀ ਜਿਹਾ ਪਾ ਕੇ ਰੱਖ ਦਾਂਗੇ।
ਨਹੀਂ, ਮਿੱਟੀ ਦਾ ਆਏ ਆਉਣੀ ਬਾਸ, ਮਿੱਟੀ ਭਿਉਂਦੇ ਬਾਸ ਨਾ ਆਉਣੀ।
ਹਾਂ, ਨਹੀਂ ਆਵੇ ਕਿੰਨੀ ਸੋਹਣੀ ਹੁਣ ਵੀ ਸਮੈਲ ਆਉਂਦੀ ਆ।
ਪਰੋਲ
ਤਾਂ ਇਹਦਾ ਪੂਰਾ ਲਿਬੜ ਕੇ ਆ ਗਿਆ ਮਿੱਟੀ ਦੇ ਨਾਲ।
ਕੀ ਆਂਦੇ ਹੁੰਦੇ, ਪਰੋਲਾ ਕੀ ਪਰੋਲਾ ਕਹਿੰਦੇ ਹੁੰਦੇ?
ਪਰੋਲਾ ਆਪਾਂ ਢਾਬਾ ਜਾਂਦੇ ਸੀ ਲੈਣ।
ਹਾਂ, ਪਰੋਲਾ ਲੈਣ।
ਹਾਂ, ਪਰੋਲਾ ਲੈਣ ਜਾਂਦੀ ਹੁੰਦੀ ਢਾਬਾ
ਹਮ
ਉਹ ਨਾ ਜਿਹੜਾ ਦੂਜਾ ਹੁੰਦਾ ਪਚੜੀਆਂ।
'ਚ।
ਹੈ ਪਿਓ ਲਾ, ਪਿਓ ਲਾ, ਜਾ ਪੁੱਤ।
ਲਓ ਵੀ ਹੁਣ ਮਿੱਟੀ ਭਿਉਂ ਕੇ ਚੁੱਲ੍ਹੇ ਨੂੰ ਲਾਵਾਂਗੇ, ਨਾਲੇ ਨਾਲੇ ਜਵਾਕਾਂ ਨੂੰ ਭਾਂਡੇ ਬਣਾ ਕੇ ਦੇਵਾਂਗੇ।
ਹਾਂ, ਪਿਓ ਲਾ ਦਾਦੀ ਨਾ। ਨਹੀਂ ਨਹੀਂ, ਬਹਿ ਜਾ, ਕੋਈ ਨਾ, ਲੇੜ ਲਾ।
ਆ ਜਾ, ਬਹਿ ਜਾ।
ਹੈ, ਮੈਂ ਵੀ ਕਰਾਂ?
ਆ ਜਾ, ਆ ਜਾ, ਆ ਜਾ।
ਓਏ ਆ ਜਾ, ਵੇਲੇ ਮੈਂ ਵੀ ਕਰਤੇ, ਆ ਜਾ, ਆ ਜਾ। ਅਰੇ ਤੂੰ ਵੀ ਕਰ ਦੇ ਫਿਰ, ਇਹ ਵੀ ਕਰੂਗਾ, ਆ ਜਾ। ਪਰ ਹਾਂ, ਹਾਂਜੀ।
ਆ ਜਾਓ, ਆ ਜਾਓ।
ਹੈ।
ਆਪਾਂ ਫਿਰ ਚੁੱਲ੍ਹੇ ਨੂੰ ਮਿੱਟੀ ਲਾਵਾਂਗੇ, ਆ ਜਾ।
ਪਰੀ ਲੈ ਬਈ ਫੋਨ ਫੜ। ਆ ਜਾ, ਆ ਜਾ।
ਆਪਾਂ ਚੁੱਲ੍ਹੇ ਨੂੰ ਮਿੱਟੀ ਲਾਵਾਂਗੇ ਫਿਰ।
ਲੋ ਬਈ ਮਿੱਟੀ ਪਿਆ ਲਾ।
ਆਹ ਦੇਖ ਲੈ, ਲੈ ਚੱਕ ਭਿਉਂ ਹੁਣ, ਭਿਉਂ ਭਿਉਂ।
ਕਰ ਲੋ ਲੋ ਟੀਚੀ ਟੀਚੀ ਹੱਥ ਕਰ, ਐਂ ਦਿਖਾ ਦੋ ਸਾਰਿਆਂ ਨੂੰ, ਤਾਂ ਐਂ ਦਿਖਾ ਦੋ ਐ ਐ।
ਦਿਖਾ ਦੇ।
ਕਿੰਨਾ ਵਧੀਆ ਲੱਗਦਾ ਐ ਕਰਨਾ। ਚਲੋ ਜੀ, ਮਿੱਟੀ ਦਿੱਤੀ ਆਪਾਂ ਭਿਉਂ ਤੇ ਕੱਲ ਨੂੰ ਆਪਾਂ ਦਿਖਾਵਾਂਗੇ ਤੁਹਾਨੂੰ ਚੁੱਲ੍ਹੇ ਨੂੰ ਮਿੱਟੀ ਲਾਉਂਦਿਆਂ ਦਾ ਬਲੌਗ। ਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ, ਮੰਮੀ ਜੀ ਕਹਿ ਦਿਓ।
ਅੱਜ ਦਾ ਲਸਣ ਤੇ ਮੇਰਾ ਕਿ ਕੱਲ ਨੂੰ ਅਸੀਂ ਚੁੱਲ੍ਹੇ ਮਿੱਟੀ ਲਾਵਾਂਗੇ, ਤੁਹਾਨੂੰ ਦਿਖਾਵਾਂਗੇ ਅਸੀਂ।
ਲਵਾਂਗੇ। ਅਹ ਸਾਡੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡਾ ਚੈਨਲ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ।
ਸ਼ੇਅਰ ਕਰਿਓ, ਹਾਂ, ਵੱਧ ਵੱਧ ਅੱਛਾ।
ਧੰਨਵਾਦ, ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਪਰੀ ਕਰਦੇ ਪੁੱਤ ਬੰਦ।
ਮਿਲਦੇ ਹਾਂ।